ਇੱਕ ਦਿਨ ਪਹਿਲਾਂ ਸਾਡੇ ਆਨਰਬਲ ਕੁਲੀਕਸਾ ਪ੍ਰਗਟ ਸਿੰਘ ਐਮਐਲਏ ਸਾਹਿਬ ਨਾਲ ਵੀ ਜੋ ਇਹਨਾਂ ਦਾ ਰਵਈਆ ਸੀ ਉਹਨੂੰ ਅਸੀਂ ਸਟਰੋਂਗਲੀ ਕੰਡਿਆ ਕੋਈ ਮੈਂਬਰ ਉੱਠ ਕੇ ਗੱਲ ਕਰਦਾ ਹੈ ਕਿ ਤੁਸੀਂ ਆਪਣੀ ਸ਼ਖਸੀਅਤ ਤੇ اخلاق ਕੋ ਗੱਲ ਸੁਣ ਕੇ ਰਾਜ਼ੀ ਨਹੀਂ ਅੱਜ ਸਾ ਪ੍ਰਗਟ ਸਿੰਘ ਉਸ ਚੀਜ਼ ਨੂੰ ਜਿਹੜੀ ਗੱਲ ਕਰ ਗਈ ਸੀ ਉਹਨੂੰ ਰਿਟਰੀਏਟ ਵੀ ਕਰਦੇ ਨੇ ਉਹਨੂੰ ਮੋਰ ਵੀ ਲਾਉਂਦੇ ਨੇ ਤੇ ਅੱਜ ਇਹ ਕੈਮਰੇ ਦੇ ਜ਼ਰੀਏ ਤੁਹਾਨੂੰ ਉਹ ਵੀਡੀਓ ਵੀ ਦਿਖਵਾ ਦੇ। ਨੰਬਰ 2 ਸਾਸੁਪਾਲ ਸਿੰਘ ਖਹਿਰਾ ਜੀ ਅਸੀਂ ਲਗਾਤਾਰ ਵੇਖਿਆ ਹੁਣੇ ਹੀ ਨਹੀਂ ਸਾਲ ਪਿਛਲੇ ਤਕਰੀਬਨ 1 ਸਾਲ ਤੋਂ ਜਦੋਂ ਵੀ ਖੜੇ ਹੋ ਕੇ ਵਕਤ ਮੰਗਦੇ ਨੇ ਉਹਨਾਂ ਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਅਸੀਂ ਇਸ ਨੂੰ ਵੀ ਬਹੁਤ ਸਟਰੋਂਗ ਸ਼ਬਦਾਂ ਵਿੱਚ ਕੰਡਮ ਕਰ ਇਹ ਹਾਊਸ ਠੀਕ ਆ ਸਾਡਾ ਕੁਝ ਨੰਬਰ ਘਟਿਆ ਹੈ ਇਹਨਾਂ ਦਾ ਕੁਝ ਨੰਬਰ ਵੱਧ ਹੋਏ ਪਿਛਲੇ ਅੱਜ ਤੋਂ 3 ਸਾਲ ਪਹਿਲੇ ਵੇਖੀ ਤੇ ਸੀਨ ਬਿਲਕੁਲ ਉਲਟ ਸੀ ਜਿੰਨਾ ਇਹਨਾਂ ਦਾ ਨੰਬਰ ਉਦੋਂ ਸਾਡਾ ਸੀ ਜਿੰਨਾ ਸਾਡਾ ਉਦੋਂ ਇਹਨਾਂ ਦਾ ਸੀ ਸੋ ਇਸ ਗੱਲ ਕਰ ਇਹਨਾਂ ਨੂੰ ਪੂਰੀ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਲਗਾਤਾਰ ਮੌਕਾ ਦਿੰਦੇ ਰਹੇ ਤੇ ਹਰ ਪ੍ਰੋਟੈਸਟ ਨੂੰ ਜਿਸ ਤਰ੍ਹਾਂ ਵੀ ਇਹ ਚਾਹੁੰਦੇ ਸੀ ਆਪਣੀ ਗੱਲ ਰੱਖ ਸਕਣ ਲਗਾਤਾਰ ਕੋ ਪਬਲਿਕ ਇੰਪੋਰਟੈਂਸ ਦੀ ਅੱਜ ਪੰਜਾਬ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲਦੀ ਉਦੇ ਖਿਲਾਫ ਵੀ ਗੱਲ ਕਰਨ ਵਾਸਤੇ ਜ਼ੀਰੋ ਆਰ ਤੇ ਸਾਸੁਖਪਾਲ ਸਿੰਘ ਹੁਣਾਂ ਨੇ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਮੌਕਾ ਨਹੀਂ ਦਿੱਤਾ ਫਿਰ ਮੈਂ ਅੱਜ ਲੀਡਰ ਦੀ ਆਪੋਜੀਸ਼ਨ ਖੜੇ ਹੋ ਕੇ ਇਹਨਾਂ ਨੂੰ ਰਿਕਵੈਸਟ ਕੀਤੀ ਬੇਨਤੀ ਕੀਤੀ ਕਿ ਸਪੀਕਰ ਸਾਹਿਬ ਸਾਡੇ ਨਵੇਂ ਕੁਲੀਗ ਨੇ ਪੁਰਾਣੇ ਤੇ ਤੁਹਾਡੇ ਸਰ ਉਸ ਟਾਈਮ ਤੇ ਇੱਕ ਟਾਈਮ ਸੀ ਜਦੋਂ ਇਹ ਲੀਡ ਕਰਦੇ ਸੀ ਤਾਂ ਤੁਸੀਂ ਮੈਂਬਰ ਸੀ ਤੁਸੀਂ ਇਸ ਗੱਲ ਕਰਕੇ ਦਾ ਹੱਕ ਬਾਰੋ ਕਿ ਅਸੀਂ ਬਿਲਕੁਲ ਜਦੋਂ ਨਾ ਇਜਾਜ਼ਤ ਨਹੀਂ ਦਿੱਤੀ ਤੇ ਸਾਰੇ ਕਲੀਕ ਅਸੀਂ ਵੋਕਲ ਕਰਦੇ ਅਸੀਂ ਸਾ ਸੁਖਪਾਲ ਸਿੰਘ ਖੈਰਾਨਾਜ ਤੇ ਸਾ ਪ੍ਰਗਟ ਸਿੰਘ ਹੁਣਾਂ ਨਾ ਕੱਲ ਦੋਨੋਂ ਇਸ਼ੂਜ਼ ਦੇ ਉੱਤੇ ਚਟਾਨ ਵਰਗਾ ਖੜੇ ਆ ਤੇ ਅਸੀਂ ਇਸ ਸਪੀਕਰ ਸਾਹਿਬ ਨੂੰ ਵੀ ਤੇ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੁਹਾਡਾ ਟਾਈਮ ਓਵਰ ਹੋ ਚੁੱਕਾ ਤਿੰਨ ਸਾਲ ਤੁਸੀਂ ਪ੍ਰੈਸ ਨੂੰ ਤੇ ਲੋਕਾਂ ਨੂੰ ਗੈਰ ਕਰਕੇ ਡਰਾ ਕੇ ਧਮਕਾ ਕੇ ਇਹ ਕੋਸ਼ਿਸ਼ ਕੀਤੀ ਕਿ ਕੱਲਾ ਇੱਕੋ ਵੀਊ ਪੁਆਇੰਟ ਹੈ ਜਿਹੜਾ ਸਰਕਾਰ ਪੱਖੀ ਹੈ ਬਟ ਇਹ ਹੁਣ ਨਾ ਤੇ ਪ੍ਰੈਸ ਨੇ ਕਰਨਾ ਤਾਂ ਨੱਕ ਸੇ ਹੋਣੇ ਕਰ। ਸੋ ਮੈਂ ਹੁਣ ਪਹਿਲੇ ਜਸੁਖਪਾਲ ਸਿੰਘ ਜੀ ਗੱਲ ਰੱਖਣਾ ਚਾਹਣਗੇ ਉਹ ਗੱਲ ਰੱਖਣ ਉਸ ਤੋਂ ਬਾਅਦ ਸਬਰਕ੍ਰਿਸ਼ਟ ਸਿੰਘ ਜੀ ਆਪਣੀ ਗੱਲ ਰੱਖਣਾ ਚਾਹਣਗੇ ਉਸ ਤੋਂ ਬਾਅਦ ਕਿਸੇ ਹੋਰ ਸਾਥੀ ਨੇ ਗੱਲ ਕਰਨੀ ਹੋਏਗੀ ਇਸ ਫ੍ਰੀ ਟੂ ਡੂ ਇਟ ਮੈਂ ਜਸੁਖਪਾਲ ਸਿੰਘ ਕੋਲ ਰੁਪਾਂਗ ਅਫਰੀਕਾ ਅ ਸ਼ੁਕਰੀਆ ਬਾਜਵਾ ਸਾਹਿਬ ਬਾਜਵਾ ਸਾਹਿਬ ਨੇ ਲੀਡਰ ਆਫ ਆਪੋਜੀਸ਼ਨ ਨੇ ਤੁਹਾਨੂੰ ਦੱਸਤਾ ਕਿ ਅੰਦਰ ਹੋ ਕੀ ਰਿਹਾ ਵਾ ਮਤਲਬ ਕਿ ਸਿਲੈਕਟਿਵਲੀ ਜਿਹੜੇ ਹੱਥ ਖੜਾ ਵੀ ਨਹੀਂ ਕਰਦੇ ਜ਼ੀਰੋ ਆਵਰ ਵਿੱਚ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਮੈਂ ਦੇਖ ਰਿਹਾ ਸੀ ਜਿਹੜੇ ਮਿਸਟਰ ਜਿੰਪਾ ਨੇ ਇੱਕ ਸ਼ਾਹ ਰੈਵਨਿਊ ਮਨਿਸਟਰ ਆ ਇੱਕ ਮਨਿਸਟਰ ਜ਼ੀਰੋ ਆਵਰ ਵਿੱਚ ਮੌਕਾ ਹੱਥ ਖੜਾ ਕਰਕੇ ਟਾਈਮ ਮੰਗ ਰਿਹਾ ਟ੍ਰੈਜਰੀ ਬੈਂਚਸ ਦੇ ਐਮ ਐਲ ਏ ਰੋਜ਼ ਇਹਨਾਂ ਦੇ ਨਾਲ ਬੈਠਦੇ ਨੇ ਖਾਣਾ ਖਾਂਦੇ ਨੇ ਉੱਠਦੇ ਬੈਠਦੇ ਨੇ ਲੇਕਿਨ ਉਹਦੇ ਤੇ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਔਰ ਆਪੋਜੀਸ਼ਨ ਨੂੰ ਗਹਿ ਕੀਤਾ ਜਾ ਰਿਹਾ ਦੇਖੋ ਮੈਂ ਅੱਜ 10 ਵਾਰ ਖੜਾ ਕੀਤਾ ਸਮਾ ਜ਼ੀਰੋ ਆਵਰ ਵਿੱਚ ਮੈਂ ਗੱਲ ਕਿਸਾਨਾਂ ਦੀ ਕਰਨੀ ਸੀ ਮੈਂ ਇੱਕ ਸਾਲ ਤੋਂ ਇੰਤਜ਼ਾਰ ਕਰ ਰਿਹਾ ਕਿ ਜ਼ੀਰੋ ਆਵਰ ਵੀ ਮੈਨੂੰ ਸਮਝਉਂ ਨਹੀਂ ਦਿੱਤਾ ਜਾ ਰਿਹਾ ਮੈਂ ਪੁੱਛਿਆ ਤੇ ਉਹ ਸਪੀਕਰ ਸਾਹਿਬ ਨੂੰ ਕਹਿੰਦੇ ਚੇਅਰ ਦੀ ਮਰਜ਼ੀ ਆ ਇਹ ਚੇਅਰ ਦੀ ਮਰਜ਼ੀ ਨਹੀਂ ਹੈ ਅਸੀਂ 117 ਬਰਾਬਰ ਇਲੈਕਟਿਡ ਕਲੀਗਜ਼ ਐ ਜਿਹੋ ਜਿਹੋ ਚੁਣ ਕੇ ਆਏ ਨੇ ਉਹ ਜਿਹੇ ਅਸੀਂ ਚੁਣ ਕੇ ਆਏ ਆ ਇਸ ਲਈ ਜਿਹੜਾ ਤਾਨਾਸ਼ਾਹ ਰਵਈਆ ਸਪੀਕਰ ਦਾ ਡਿਕਟੇਟੋਰੀਅਲ ਇਹਦੀ ਅਸੀਂ ਸਖਤ ਤੋਂ ਸਖਤ ਸ਼ਬਦਾਂ ਵਿੱਚ ਨਿਖੇਦੀ ਕਰਦੇ ਆ ਇਸੇ ਕੱਲੇ ਇੱਕ ਮੁੱਦੇ ਤੇ ਬੋਕ ਆਊਟ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਇਹ ਸਦਨ ਜਿਹੜਾ ਵਾ ਇਹ ਪੱਖਪਾਤ ਕਰਦਾ ਵਾ ਇਹ ਆਪੋਜੀਸ਼ਨ ਨੂੰ ਬੰਨਦਾ ਲੋਕ ਖੇਤੇ ਮੁੱਦੇ ਉਠਾਉਣ ਨਹੀਂ ਦਿੰਦਾ ਕੱਲ ਪ੍ਰਗਟ ਸਿੰਘ ਨੇ ਮਿਸਬੀਹੇਵ ਕੀਤਾ ਤੋਹਫੀਨ ਕੀਤੀ ਜਦ ਕਿ ਅਸਲ ਗੱਲ ਸਪੀਕਰ ਦੀ ਆਪਣੀ ਗਲਤੀ ਸੀ ਬਾਅਦ ਵਿੱਚ ਪ੍ਰਗਟ ਸਿੰਘ ਉਹਨਾਂ ਨੇ ਵੀਡੀਓ ਜਿਹਦੇ ਚੋ ਕਹਿੰਦੇ ਕਿ ਧਰਨਾ ਹੀ ਸੁਮਵਾਰਿਆ ਸਾਰੀ ਗੈਰ ਆਪਣੇ ਜਿਹੜੀ ਅਨਪਲੋਇਮੈਂਟ ਆ ਨਸ਼ੇ ਨੇ ਜੋ ਕੋ ਘੜਤਾ ਬਹਿ ਰਿਹਾ ਸਾਰਾ ਗੱਲ ਕਿਸਾਨਾਂ ਦੇ ਸਿਰ ਮੜਦਾ ਜਿਹੜੀ ਮਹਿ ਗੱਲ ਕਰਨੀ ਸੀ ਕਿਉਂਕਿ ਅੰਦਰ ਗੱਲ ਨਹੀਂ ਕਰਨ ਦਿੱਤੀ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਵਿੱਚ ਬੁਲਡੋਜ਼ਰ ਦਾ ਰਾਜ ਹੈ ਅੱਜ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਪੁਲਿਸ ਸਟੇਟ ਜਿਸ ਧੰਗ ਦੇ ਨਾਲ ਕਿਸਾਨਾਂ ਦੇ ਧਰਨਿਆਂ ਨੂੰ ਖਦੇੜਿਆ ਗਿਆ ਢਾਏ ਗਏ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਦੀਆਂ ਟਰਾਲੀਆਂ ਚੋਰੀਆਂ ਹੋਈ ਚੋਰੀ ਹੋਈਆਂ ਨੇ ਉਹਨਾਂ ਦਾ ਸਮਾਨ ਉਹਨਾਂ ਦੇ ਜਿਹੜੇ ਜ਼ਰੂਰ ਜ਼ਰੂਰੀ ਵਸਤੂਆਂ ਸੀ ਗੈਸ ਸਿਲੰਡਰ ਚੁੱਲ੍ਹੇ ਉਹਨਾਂ ਦੇ ਫ੍ਰਿਜ ਉਹਨਾਂ ਦੇ ਪੱਖੇ ਉਹ ਸਾਰੇ ਚੱਕ ਕੇ ਲੈ ਗਏ ਚੋਰ ਔਰ 132 ਟਰਾਲੀਆਂ ਜਿਹੜੀਆਂ ਚੋਰੀ ਹੋਈਆਂ ਕਿਸਾਨਾਂ ਦੀਆਂ ਸ਼ੰਭੂ ਬਾਰਡਰ ਤੋਂ ਕੱਲੇ ਆ ਚਾਰ ਟਰਾਲੀਆਂ ਲੱਭੀਆਂ ਨੇ ਘਨੌਰ ਦੇ ਐਮਐਲਏ ਦਾ ਕੋਈ ਸੱਜੀ ਬਾਵਾ ਕੋਈ ਡਿੰਪਲ ਸਰਪੰਚ ਸਰੋਹ ਕਲਾਂ ਦਾ ਚਾਰ ਟਰਾਲੀਆਂ ਉਹਦੇ ਘਰੋਂ ਸੱਤ ਟਰਾਲੀਆਂ ਮਿਲੀਆਂ ਨੇ ਕੋ ਟਿੰਕੂ ਰਾਜਪੁਰੇ ਦੇ ਇਲਾਕੇ ਦਾ ਇੱਥੇ ਜੇ ਇਹਨਾਂ ਦੇ ਹਲਕਿਆਂ ਦਾ ਮੈਂ ਕਨੈਕਟਡ ਸੱਜੀਆਂ ਬਾਵਾ ਇਹਨਾਂ ਦੇ ਘਰਾਂ ਤੋਂ ਔਰ ਜਦੋਂ ਤੇਜਵੀਰ ਸਿੰਘ ਔਰ ਗੁਰਅਮਰਿਤ ਮੰਗਟ ਦੁਰਮਨੀਤ ਮੰਗਟ ਐਸਕੇਐਮ ਦੇ ਲੀਡਰ ਟਰਾਲੀਆਂ ਬਰਾਮਦ ਕਰਕੇ ਪੁਲਿਸ ਦੀ ਹਾਜ਼ਰੀ 'ਚ ਉਹਨਾਂ ਬਦਮਾਸ਼ਾਂ ਨੂੰ ਹੈਂਡਓਵਰ ਕਰਦੇ ਨੇ ਪਰਚਾ ਅਨਨੋਨ ਬੰਦਿਆਂ ਦੇ ਖਿਲਾਫ ਜਿਵੇਂ ਕਰਨਲ ਬਾੜ ਦੇ ਕੇਸ ਵਿੱਚ ਹੋਇਆ ਅੱਜ 34 ਟਰਾਲੀਆਂ ਉਹਨਾਂ ਨੇ ਖੁਦ ਰਿਕਵਰ ਕੀਤੀਆਂ ਨੇ 132 ਚੋਂ ਹਲੇ ਵੀ ਸਮਝ ਲਾ ਲਓ ਤੁਸੀਂ ਕਿ ਕੋਈ 70 70 100 ਦੇ ਲਾਗੇ ਟਰਾਲੀ ਜਿਹੜੀ ਆ ਉਹ ਅੱਜ ਚੋਰੀ ਕੀਤੀ ਗਈ ਆ ਮਤਲਬ ਇੱਕ ਤਾਂ ਇੱਕ ਤਾਂ ਚੋਰੀ ਉੱਤੋਂ ਸਿੰਨਾ ਜੋਰੀ ਉਹ ਕਿਸਾਨ ਇਹ ਰੋਜ਼ ਕਹਿੰਦੇ ਨੇ ਕਿ ਅਸੀਂ ਤੁਹਾਡੇ ਨਾਲ ਦਿੱਲੀ ਅਸੀਂ ਤੁਹਾਡੇ ਨਾਲ ਜਾ ਕੇ ਦਿੱਲੀ ਲੜਾਂਗੇ ਕਿੱਦਾਂ ਟੱਕ ਜੋਗੇ ਹਰਿਆਣੇ ਦੀ ਗੰਦ ਮੈਡੀਕੇਟਿੰਗ ਕਿੱਦਾਂ ਟੱਪ ਜਾਓਗੇ ਕਿੱਲ ਕਿੱਦਾਂ ਟੱਪ ਜਾਓਗੇ ਤੇਲ ਗੈਸ ਕਿੱਦਾਂ ਟੱਪ ਜਾਓਗੇ ਜੋ ਉੱਥੇ ਉਹਨਾਂ ਨੇ ਬਦਬਾਸ਼ੀ ਕੀਤੀ ਗੁਰਕਰਨ ਗੁਰ ਗੁਰਕਰਨ ਮਾਰਿਆ ਜਿਹੜਾ ਇੱਕ ਨੌਜਵਾਨ ਸੀਗਾ ਸ਼ੁਭਕਰਨ ਉਹ ਉਹ ਕਿੱਦਾਂ ਟੱਪ ਜਾਾਂਗੇ ਅਸੀਂ ਹਰਿਆਣੇ ਦੀ ਦੀਵਾਰ ਇੱਦਾਂ ਲੋਕਾਂ ਨੂੰ ਮੂਰਖ ਬਣਾ ਰਹੇ ਨੇ ਕਿਸਾਨਾਂ ਦਾ ਕੋਈ ਕਸੂਰ ਨਹੀਂਗਾ ਉਹਨਾਂ ਨੇ ਰਾਮਲੀਲਾ ਮੈਦਾਨ ਵਿੱਚ ਪੀਸਫੁਲ ਪ੍ਰੋਟੈਸਟ ਵਾਸਤੇ ਜਾਣਾ ਸੀਗਾ ਔਰ ਉੱਥੇ ਬੈਠ ਜਾਣਾ ਉਹ ਹੁਣ ਵੀ ਕਹਦੇ ਸੀ ਅਸੀਂ ਸੜਕਾਂ ਦੇ ਪਾਸੇ ਬੈਠੇ ਆ ਹਾਈਵੇ ਅਗਰ ਬੰਦ ਕੀਤਾ ਤਾਂ ਬੀਜੇਪੀ ਦੀ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਦਾ ਬਾਰਡਰ ਬੰਦ ਕੀਤਾ ਖਨੋਰੀ ਦਾ ਬੰਦ ਕੀਤਾ ਅਗਰ ਘਾਟਾ ਪਿਆ ਪੰਜਾਬ ਨੂੰ ਇਹਨਾਂ ਨਲਿਕਾਂ ਦੀ ਕਰਕੇ ਇਹ ਘਾਟਾ ਪਿਆ ਪਰ ਲਾਸਟਲੀ ਆਈ ਊਡ ਸੇ ਦਿਸ ਹਾਊਸ ਡੋਟ ਡਸ ਨੋਟ ਬਿਲੋਂਗ ਟੂ ਕੁਲਤਾਰ ਸੰਧਵਾ ਇਟ ਇਜ਼ ਨੋਟ ਹਿਸ ਪਰਸਨਲ ਪ੍ਰੋਪਰਟੀ ਇਹ ਉਹਨਾਂ ਦਾ ਨਿੱਜੀ ਕਰਨੀਗਾ ਇਹ ਇਲੈਕਟਿਡ ਰਿਪਰੈਜ਼ੈਂਟੇਟਿਵ ਦਾ ਇੱਕ ਸਦਨ ਹੈ ਔਰ ਸਾਰਿਆਂ ਨੂੰ ਅਧਿਕਾਰ ਹੈ ਆਪਣੀ ਗੱਲ ਰੱਖਣ ਦਾ ਔਰ ਜੋ ਗੱਲ ਪ੍ਰਗਟ ਸਿੰਘ ਨਾਲ ਜਾਂ ਦੂਜੇ ਸਾਡੇ ਮੈਂਬਰਸ ਦੇ ਨਾਲ ਗਤਕਰਾ ਕਰਦੇ ਨੇ ਬੋਲਣ ਨਹੀਂ ਦਿੰਦੇ ਬਹਿ ਜਾ ਬਹਿ ਜਾ ਬਹਿ ਜਾ it is absolutely highly condemnable authoritarian full of arrogance and uh, i would say that it amounts to complete dictatorial politics in punjab jehdi hai is waqt a khoti speaker ne ede khilaf sau ilzam aur ede khilaf inya statements lekin inhan di koi jaanch karan ho tyar nahi gal mere is pak nu aaj leader of opposition aur mere sade sadhkariyo colleagues ne ਸਰਬਿਆ ਬੋਕਾਉਟ ਕੀਤਾ ਟੂ ਹਾਈਲਾਈਟ ਦੀ ਇਸ਼ੂ ਆਫ ਪਾਰਟਿਸਨ ਪੋਲਿਟਿਕਸ ਇਨ ਬੰਨਨ ਵਿਦ ਅਨਸਭਾ ਮੈਂ ਇਹਨਾਂ ਸਾਰਿਆਂ ਦਾ ਔਰ ਆਪਣੇ ਲੀਡਰ ਔਫਪੋਜੀਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਪਨ ਗੜ ਸਿੰਘ ਨੂੰ ਮੈਂ ਰਿਕਵੈਸਟ ਕਰੂੰ ਆਪਣੀ ਗੱਲ ਬਸ ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਵਾਂ ਕਿ ਕਿਸ ਤਰ੍ਹਾਂ ਸਪੀਕਰ ਨੇ ਮਿਸਲੀਡ ਕੀਤਾ ਇਸ ਹਾਊਸ ਨੂੰ ਕੋਈ ਨਾ ਜੀ ਇਹ ਇਹ ਵਾਰ ਨਹੀਂ ਸੁਣ ਰਿਹਾ ਮੈਂ ਮਾਈਕਾਂ ਤੇ ਲੱਗ ਕੇ ਅਜ ਨੂੰ ਆਵਾਜ਼ ਉਸ ਨੂੰ ਅਟ੍ਰੈਕਟਿਸ ਟੋ ਲੀਗ ਉਹ ਪਾਈ ਕਿ ਜਿਹੜੀ ਫਰਾਈਡੇ ਨੂੰ ਜ਼ੀਰੋ ਆਵਰ ਦੇ ਵਿੱਚ ਇਸ਼ੂ ਚੱਕਿਆ ਸੀ ਅਸਲੀਅਤ ਗੰਦੇ ਆ ਕਿ ਇਹ ਇੱਕ ਸਕ੍ਰਿਪਟ ਦਿੱਲੀ ਤੋਂ ਆਉਂਦੀ ਆ ਤੁਸੀਂ ਜੇ ਸਾਰੇ ਇਹਨੂੰ ਕਨੈਕਟ ਕਰਕੇ ਦੇਖੋਗੇ ਚਾਹੇ ਇਹਨਾਂ ਦੀ ਲੀਡਰ ਆਫ oppositon ਜਿਹੜੀ ਦਿੱਲੀ ਦੇ ਵਿੱਚ ਅਤਸ਼ੀਜੀ ਆ ਉਹਨਾਂ ਦੀ ਸੇਮ ਵਰਡਿੰਗ ਹੈ ਇਹਨਾਂ ਦੇ ਮਿਨਿਸਟਰਸ ਦੀ ਸੇਮ ਵਰਡਿੰਗ ਹੈ ਔਰ ਜਿਹੜੇ ਸਪੀਕਰ ਸਾਹਿਬ ਹੈ ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ ਸੱਚੀ ਗੱਲ ਤਾਂ ਇਹ ਆ ਮੈਨੂੰ ਤਾਂ ਇਹ ਵੀ ਪਤਾ ਇਹਨਾਂ ਦੀ ਰਿਕਾਰਡਿੰਗ ਦੋ ਵਾਰੀ ਹੋਈ ਔਰ ਇਹਨਾਂ ਨੂੰ ਅਸਲੀਅਤ ਇਹ ਆ ਕਿ ਇਹਨਾਂ ਨੂੰ ਪਤਾ ਹੀ ਨਹੀਂ ਬੋਲਣ ਕੀ ਰਹੇ ਆ ਚਲੌਣ ਤਾਂ ਦਿੱਲੀ ਵਾਲੇ ਰਹੇ ਆ ਲੇਕਿਨ ਅਨਫੋਰਚੂਨੇਟਲੀ ਜੇ ਸਪੀਕਰ ਇਹੋ ਜਿਹਾ ਮਿਸਲੀਡ ਕਰਦਾ ਔਰ ਉਹਦੇ ਨਾਲ ਮਿਸਬੀਹੇਵ ਵੀ ਕਰਦਾ ਮੈਂ ਇਸ ਕਰਕੇ ਚੁੱਪ ਰਿਆ ਕਿਉਂਕਿ ਕੋਈ ਮਰਿਆਦਾ ਸਾਨੂੰ ਸਮਝ ਆਉਂਦੀ ਆ ਕਿ ਇਸ ਹਾਊਸ ਦੀ ਬਰਿਆਦਾ ਲੇਕਿਨ ਸਪੀਕਰ ਕੋਈ ਡਿਕਟੇਟਰ ਨਹੀਂ ਹੁੰਦਾ ਸਪੀਕਰ ਕਸਟੋਡੀਅਨ ਹੁੰਦਾ ਲੇਕਿਨ ਇਹਨਾਂ ਦੇ ਸਿਰ ਨੂੰ ਚੜ ਚੁੱਕੀ ਆ ਇਹ ਜਿਹੜੀ ਇਹ ਇਹ ਜਿਹੜੀ ਪਾਵਰ ਹੈ ਨਾ ਔਰ ਅਨਫੋਰਚੂਨੇਟਲੀ ਜਦੋਂ ਮੈਂ ਇਹ ਵੀਡੀਓ ਸ਼ੇਅਰ ਕੀਤੀ ਤਾਂ ਮੈਨੂੰ ਲੱਗਦਾ ਇਹ ਸਾਰੇ ਡਿਫੈਂਸਿਵ ਹੋ ਗਏ ਵੀ ਹਾਂ ਭਈ ਇਹ ਗਲਤ ਤਾਂ ਇਹਨਾਂ ਨੇ ਇਹਨੇ ਇਕੱਲੇ ਨੇ ਨਹੀਂ ਕੀਤੀ ਇਹਨਾਂ ਦੇ ਤਿੰਨ ਹੋਰ ਮਿਨਿਸਟਰ ਨੇ ਔਰ ਜਿਹੜੀ ਹਾਥੀ ਹੈ ਉਹ ਸਾਡੇ ਪੰਜਾਬ ਦੇ ਕੁਝ ਵੀ ਨਹੀਂ ਹੈ ਮੈਨੂੰ ਇਹ ਨਹੀਂ ਲੱਗ ਸਮਝਾਈ ਕਿ ਦਿੱਲੀ ਬੈਠ ਕੇ ਦਿੱਲੀ ਵਾਲੇ ਪੰਜਾਬ ਨੂੰ ਇਹੋ ਜਿਹਾ ਬਦਨਾਮ ਕਿਉਂ ਕਰ ਰਹੇ ਆ ਹਰ ਚੀਜ਼ ਜਿਹੜੀ ਇਹਨਾਂ ਦੀ ਜਿੰਨੀ ਨਲਾਇਕੀ ਪਿਛਲੇ 3 ਸਾਲਾਂ ਦੀ ਆ ਉਹ ਸਿਰਫ ਤੇ ਸਿਰਫ ਕਿਸਾਨਾਂ ਤੇ ਪਾ ਰਿਆ ਇਹ ਕਹਿੰਦੇ ਵੀ ਵਪਾਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ ਲਾਅ ਐਂਡ ਆਰਡਰ ਵੀ ਸਾਡਾ ਕਿਸਾਨਾਂ ਕਰਕੇ ਖਰਾਬ ਹੋਇਆ ਲੇਕਿਨ ਲਾਰਡ ਲਾਅ ਐਂਡ ਆਰਡਰ ਲਾਰਡ ਆਰਡਰ ਕਰਕੇ ਅਸਲੀ ਗੱਲ ਹੈ ਕਿ ਇੱਥੇ ਜਿਹੜਾ ਵਪਾਰੀ ਆ ਉਹ ਆਉਣੋਂ ਹਟ ਗਿਆ ਵਪਾਰੀ ਜਿਹੜਾ ਆ ਉਹਨੂੰ ਦੋ ਚੀਜ਼ਾਂ ਚਾਹੀਦੀਆਂ ਇੱਕ ਤਾਂ ਜਾਨ ਮਾਲ ਦੀ ਰਾਖੀ ਚਾਹੀਦੀ ਆ ਉਹ ਚਾਹੁੰਦਾ ਕਿ ਸਾਡਾ ਸੇਫ ਹੋਵੇ ਲੇਕਿਨ ਅਨਫੋਰਚੂਨੇਟਲੀ ਇਹ ਸਾਰਾ ਕੁਝ ਸੇਫ ਨਹੀਂ ਰਿਹਾ ਇਹ ਸਾਰੀ ਜਿਹੜੀ ਲੈਂਡ ਆਰਡਰ ਦੀ ਪ੍ਰੋਬਲਮ ਹੈ ਉਹ ਅਸਲੀਅਤ ਦੇ ਵਿੱਚ ਇਹ ਨਾ ਦੀ ਨਲਾਇਕੀ ਦਾ ਜੰਮਾ ਔਰ ਇਹ ਪੁਲਿਸ ਸਟੇਟ ਪੜਾ ਕੇ ਬੈਗਾ ਜੋ ਪਟਿਆਲੇ ਹੋ ਰਿਹਾ ਜਾਂ ਹੋਰ ਜਿੰਨੀਆਂ ਜਗ੍ਹਾ ਤੇ ਹੋ ਰਿਹਾ ਇਹ ਅਸਲੀਅਤ ਉਹਨੂੰ ਛਪਾਉਣ ਲਈ ਸਿਰਫ ਕਿਸਾਨਾਂ ਦੇ ਉੱਤੇ ਇਹ ਸਾਰਾ ਕੁਝ ਪਾਉਣਾ ਚਾਹੁੰਦੇ ਆ ਤੋਂ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਹਾਂ ਥੈਂਕ ਯੂ ਵੈਰੀ ਮਚ ਠੀਕ ਹੈ ਜੀ ਬਹੁਤ ਬਹੁਤ ਸ਼ੁਕਰੀਆ ਸਾਹਿਬ ਇੱਕ ਚੀਜ਼ ਹੁਣੇ ਪੁੱਛਦਾ ਜੋ ਅੱਜ ਉਹ ਕੱਲ ਗੱਲਬਾਤ ਹੋਈ ਹੈ ਭਗਤ ਸਿੰਘ ਦੀ ਆ ਉਹ ਸਾਫ ਕੀਤਾ ਗਿਆ ਦਿੱਲੀ ਤੋਂ ਕੀ ਉਹਦੇ ਉਹਦਾ ਜਵਾਬ ਤੁਸੀਂ ਸਾਹਿਬ ਅੰਦਰ ਦੇਉਗੇ ਕਿਉਂਕਿ ਉਹ ਚਿੱਤਰ ਰਿਕਾਰਡ ਦੇ ਵਿੱਚ ਹੈਗੇ ਨੇ ਅੰਦਰ ਦਿੱਲੀ ਸਾਹਿਬ ਦੇ ਵਿੱਚ ਤੁਸੀਂ ਜਵਾਬ ਹੀ ਅੰਦਰ ਦਿਓਗੇ ਕਿਸੇ ਨੂੰ ਨਾ ਦਿੰਦੇ ਨਹੀਂ ਆ ਦੇਣਾ ਕਿਥੇ ਜਵਾਬ ਇਹ